ਵਿਦਿਆਰਥੀਆਂ ਨੂੰ ਆਬਜ਼ਰਵ ਕਰਦਾ ਹੈ। ਜਿਹੜੇ ਵਿਦਿਆਰਥੀ ਦੇ ਵਿਵਹਾਰ ਦੇ ਵਿੱਚ ਅੰਤਰ ਹੁੰਦਾ, ਮੈਂ ਉਸ ਦਾ ਅਧਿਐਨ ਕਰਦਾ, ਉਸ ਦੀ ਸਟੱਡੀ ਕਰਦਾ, ਕਿਉਂਕਿ ਮੇਰਾ ਪੀਐਚਡੀ ਦਾ ਕੰਮ ਸੀ ਜਿਹੜਾ ਉਹ ਨਾਟਕ ਦਾ ਸਾਈਕੋਐਨਾਲਿਸਿਸ ਸਟੱਡੀ ਸੀ, ਮਨੋਵਿਸ਼ਲੇਸ਼ਣਾਤਮਕ ਅਧਿਐਨ ਸੀ, ਔਰ ਮੈਂ ਵਿਦਿਆਰਥੀਆਂ ਦਾ ਵੀ ਮਨੋਵਿਸ਼ਲੇਸ਼ਣਾਤਮਕ ਅਧਿਐਨ ਕਰਦਾ। ਮੈਂ ਵਿਦਿਆਰਥੀਆਂ ਨੂੰ ਪੁੱਛਦਾ ਕਿ ਉਹਨਾਂ ਦੇ ਵਿਵਹਾਰ ਚ ਅੰਤਰ ਕਿਉਂ ਆਇਆ।
ਕਮਿਊਨਿਟੀ ਰਿਲੇਸ਼ਨਸ਼ਿਪ ਨੇ ਉਹਨਾਂ ਨੂੰ ਹੋਰ ਸਟਰੈਂਥਨ ਕਰਨ ਦਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ 'ਚ ਬਠਿੰਡਾ ਪੁਲਿਸ ਨੇ ਕਾਫੀ ਇਫੈਕਟਿਵ ਐਕਸ਼ਨ ਜਿਹੜਾ ਹੈ ਐਨਡੀਪੀਐਸ ਦੇ ਤਹਿਤ ਲਿੱਤਾ ਹੈ। ਕਾਫੀ ਸਾਰੇ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ। ਅਸੀਂ ਪ੍ਰਾਪਰਟੀ ਵੀ ਅਟੈਚ ਕੀਤੀ ਹੈ, ਫਰੀਜ਼ ਕੀਤੀ ਹੈ ਡਰੱਗ ਸਮਗਲਰਸ ਦੀ। ਪਰ ਜੇ ਅਸੀਂ ਜ- ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਪਬਲਿਕ ਦੇ ਪਾਰਟਿਸਪੇਸ਼ਨ ਦੀ ਸਾਨੂੰ ਪੂਰੀ ਉਹਦੀ ਰਿਕੁਆਇਰਮੈਂਟ ਹੈਗੀ ਹੈ। ਜ- ਜਿਹੜੇ ਇਲਾਕਿਆਂ ਦੇ ਵਿੱਚ ਅਸੀਂ ਵੇਖਿਆ ਹੈ ਜਿੱਥੇ ਸਭ ਤੋਂ ਵੱਧ ਪਬਲਿਕ ਸਾਨੂੰ ਇਨਫੋਰਮੇਸ਼ਨ ਦਿੰਦੀ ਹੈ, ਉਹਨਾਂ ਹੌਟਸਪੌਟਸ 'ਚ ਜਿਹੜੇ ਹੈਗੇ ਮੈਕਸਿਮਮ ਸਮਗਲਰ ਅਰੈਸਟ ਹੋਏ ਨੇ। ਤੇ ਇਹਦੇ ਲਈ ਸਭ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਰੋਲ ਹੈ ਪੇਰੈਂਟਸ ਦਾ। ਜਦੋਂ ਉਹਨਾਂ ਦਾ ਬੱਚਾ ਨਸ਼ਾ ਪੱਤਾ ਕਰਨ ਲੱਗਦਾ ਹੈ, ਉਦੋਂ ਹੀ ਉਹਦੀ ਬੋਡੀ ਲੈਂਗੁਏਜ, ਉਹਦੇ ਹਾਵ ਭਾਵ, ਉਹਦੇ ਬਿਹੇਵੀਅਰ 'ਚ ਚੇਂਜ ਆਉਂਦਾ ਹੈ ਤੇ ਉਦੋਂ ਹੀ ਪੇਰੈਂਟਸ ਜੇ ਉਹਨੂੰ ਨੋਟਿਸ ਕਰ ਲੈਣ ਤੇ ਜਿਹੜੇ ਤੋਂ ਉਹ ਨਸ਼ਾ ਲੈ ਕੇ ਆਉਂਦਾ ਹੈ ਉਹਨੂੰ ਪਿਆਰ ਨਾਲ ਪੁੱਛਿਆ ਜਾਏ ਤੇ ਨਾਲ ਦੀ ਨਾਲ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਜਾਏ, ਉਹਨਾਂ ਕੇਸਾਂ 'ਚ ਵੀ ਕਾਫੀ ਜਲਦੀ ਅਸੀਂ ਐਕਸ਼ਨ ਲਿਆ ਹੈ ਤੇ ਉਹਦੀ ਜਿਹੜੇ ਐਡਿਕਸ਼ਨ ਹੈ ਉਹਨੂੰ ਵੀ ਅਸੀਂ ਛੁਡਾਉਣ ਦੇ ਲਈ ਕਾਫੀ ਐਫਰਟਸ ਕੀਤੇ ਹੈ। ਉਸ ਤੋਂ ਇਲਾਵਾ ਬਾਕੀ ਜਿਹੜੇ ਵੀਡੀਸੀ ਕਮੇਟੀ ਦੇ ਮੈਂਬਰ ਨੇ, ਸਾਡੇ ਜਿਹੜੇ ਨੰਬਰ ਨੇ ਉਹ ਆਲਵੇਜ਼ ਓਪਨ ਨੇ ਚੌਵੀ ਸੱਤ। ਤੁਸੀਂ ਸਾਨੂੰ WhatsApp ਦੇ ਰਾਹੀਂ ਜਾਂ ਫਿਰ ਇੱਕ ਸੀਐਮ ਸਾਹਿਬ ਨੇ ਹੁਣੇ ਹੀ ਨਸ਼ੇ ਤੋਂ ਰਿਲੇਟਡ ਹੈਲਪਲਾਈਨ ਵੀ ਲਾਂਚ ਕੀਤੀ ਹੈ, ਉਹ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਉਹਦਾ ਨੰਬਰ ਹੈ। ਉਹਦੇ ਵਿੱਚ ਤੁਸੀਂ WhatsApp ਦੇ ਰਾਹੀਂ ਜਾਂ ਫਿਰ ਕਾਲ ਕਰਕੇ ਵੀ ਸਾਨੂੰ ਜਦੋਂ ਮਰਜ਼ੀ ਇਨਫੋਰਮੇਸ਼ਨ ਦੇ ਸਕਦੇ ਹੋ। ਨਾਲ ਦੀ ਨਾਲ ਅਸੀਂ ਉਹ ਤੇ ਐਕਸ਼ਨ ਲਵਾਂਗੇ ਤੇ ਤੁਹਾਡੀ ਪਛਾਣ ਬਿਲਕੁਲ ਸੀਕ੍ਰੇਟ ਰੱਖੀ ਜਾਊਗੀ। ਇਹਦੇ ਵਿੱਚ ਪੂਰੀ ਤਰ੍ਹਾਂ ਐਨੋਨਿਮਿਟੀ ਰੱਖੀ ਗਈ ਹੈ।
ਅੱਜ ਹੀ ਅਸੀਂ ਅ, ਜਿਹੜਾ ਸਿਟੀ ਵਨ ਸਬ ਡਿਵੀਜ਼ਨ ਬਠਿੰਡਾ ਹੈਗੀ, under the charge of D S P City one Harbans Singh, ਇਹਨਾਂ ਦੇ ਏਰੀਆ 'ਚ, ਜਿਹਦੇ 'ਚ ਕੋਤਵਾਲੀ ਔਰ ਕਨਾਲ ਕਲੋਨੀ ਦੋਨੋਂ ਥਾਣੇ ਪੈਂਦੇ ਆ, ਅਸੀਂ ਇੱਥੇ ਦੇ ਜਿਹੜੇ ਮੋਹਤਬਰ ਵਿਅਕਤੀ ਹੈਗੇ ਔਰ ਜਿਹੜੇ ਲੋਕਲ ਵੀਡੀਸੀ, ਜਿਹੜਾ ਸਾਡਾ ਅੱਜਕੱਲ੍ਹ ਪੰਜਾਬ ਪੁਲਿਸ ਨੇ ਮੁਹਿੰਮ ਚਲਾਈ ਹੈ ਵਿਲੇਜ ਡਿਫੈਂਸ ਕਮੇਟੀ, ਉਹਦੇ ਮੈਂਬਰਾਂ ਨੂੰ ਇੱਥੇ ਬੁਲਾਇਆ ਸੀ ਇੰਟਰੈਕਸ਼ਨ ਲਈ, ਜਿਹਦੇ 'ਚ ਮੈਂ ਔਰ ਮੇਰੇ ਨਾਲ ਐਸਪੀਡੀ ਅਜੇ ਗਾਂਧੀ, ਅਸੀਂ ਦੋਨੋਂ ਔਰ ਡੀਐਸਪੀ ਸਿਟੀ ਵਨ ਤੋਂ ਸੀਗੇ, ਅਸੀਂ ਇੱਥੇ ਸ਼ਾਮਿਲ ਹੋਏ ਸੀ। ਤੇ ਡੀਐਸਪੀ ਸਿਟੀ ਵਨ ਨੂੰ ਮੈਂ ਕੰਗ੍ਰੈਚੁਲੇਟ ਕਰਾਂਗੀ ਜੀ, ਇਹਨਾਂ ਨੇ ਬਹੁਤ ਵਧੀਆ ਇੱਥੇ ਬੜੇ ਸ਼ਾਰਟ ਨੋਟਿਸ ਤੇ ਕਾਫੀ ਇੱਥੇ ਗੈਦਰਿੰਗ ਕੀਤੀ ਤੇ ਬੜੇ ਅੱਛੇ ਇੱਥੇ ਸਪੀਕਰਸ ਬੁਲਾਏ, ਜਿਹਦੇ 'ਚ ਕੁਝ ਅਸਿਸਟੈਂਟ ਪ੍ਰੋਫੈਸਰ ਸੀ ਬਾਬਾ ਫਰੀਦ ਯੂਨੀਵਰਸਿਟੀ ਦੇ, ਕੋਈ ਅ, ਜ਼ਿਲ੍ਹਾ ਭਾਸ਼ਾ ਅਫਸਰ ਸੀਗੇ, ਮਤਲਬ ਜਿਹੜੇ ਐਕਸਪੀਰੀਅੰਸ ਲੋਕ ਸੀ, ਜਿਹੜੀ ਚੰਗੀ ਗੱਲਾਂ ਪਬਲਿਕ ਨੂੰ ਅਵੇਅਰ ਕਰ ਸਕਦੇ, ਉਹਨਾਂ ਸਾਰਿਆਂ ਨੇ ਬੜੀ ਅੱਛੀ ਇੰਟਰੈਕਸ਼ਨ ਕੀਤੀ ਔਰ ਐਨਜੀਓਜ਼ ਵੀ ਸੀਗੇ। ਔਰ ਅਸੀਂ ਪਬਲਿਕ ਨੂੰ ਅਪਰਾਈਜ਼ ਕੀਤਾ ਕਿ ਅਸੀਂ ਕਿਹੜੇ ਕਿਹੜੇ ਮੁਹਿੰਮ ਚਲਾ ਰਹੇ ਔਰ ਤੁਸੀਂ ਐਜ਼ ਅ ਕਮਿਊਨਿਟੀ ਸਾਡੇ ਨਾਲ ਇਸ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਦੇ 'ਚ ਸਾਡਾ ਸਾਥ ਦਿਓ ਔਰ ਆਪਣੇ ਜਿਹੜੇ ਜਿਹੜੇ ਵੀ ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਹੈ, ਪਿਛਲੇ ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਵੀ ਇੱਕ special anti narcotic task force ਦਾ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ। ਮੈਂ ਉਹਨਾਂ ਨੂੰ ਜਾਣੂ ਕਰਵਾਇਆ ਕਿ ਇਹਦੇ 'ਚ ਜਿਹੜੀ ਕਾਲਰ ਹੈ, ਉਹਨਾਂ ਦੀ ਆਈਡੈਂਟੀਟੀ ਰਿਵੀਲ ਨਹੀਂ ਹੁੰਦੀ, ਤਾਂ ਕੋਈ ਵੀ ਬੰਦਾ ਜੈਨੂਇਨ ਜਿਹੜੀ ਡਰੱਗ ਦੀ ਇਨਪੁਟ ਹੈ, ਉਹਦੇ 'ਚ ਬਿਨਾਂ ਕਿਸੇ ਡਰ ਤੋਂ ਦੇ ਸਕਦਾ ਹੈ ਕਿ ਸਾਡੀ ਆਈਡੈਂਟੀਟੀ ਰਿਵੀਲ ਨਹੀਂ ਹੋਏਗੀ। ਔਰ ਬਾਕੀ ਵੀ ਜੋ ਵੀ ਅਸੀਂ ਕੰਮ ਕੀਤਾ ਨਸ਼ੇ ਦੇ ਖਿਲਾਫ, ਉਹ ਉਹਨਾਂ ਨੂੰ ਜਾਣੂ ਕਰਵਾਇਆ। ਔਰ ਬੇਸਿਕਲੀ ਸਾਡੀ ਇੱਕ ਅਪੀਲ ਹੀ ਹੈ ਕਿ ਪਬਲਿਕ ਸਾਡੇ ਨਾਲ ਇਸ ਮੁਹਿੰਮ 'ਚ ਜੁੜੇ, ਕਿਉਂਕਿ ਇਹ ਸਾਡਾ ਸਾਰਿਆਂ ਦਾ ਕਾਮਨ ਆਬਜੈਕਟਿਵ ਹੈ, ਕਿਉਂਕਿ ਅ, ਜਦੋਂ ਤੱਕ ਅਸੀਂ ਇਹਨੂੰ ਆਪਣੇ ਘਰ ਦੀ ਜੰਗ, ਆਪਣਾ ਪਰਸਨਲ ਇਸ਼ੂ ਮੰਨ ਕੇ ਨਹੀਂ ਚੱਲਾਂਗੇ, ਉਨੀ ਦੇਰ ਅਸੀਂ ਇੰਨਾ ਜ਼ਿਆਦਾ ਸਕਸੀਡ ਨਹੀਂ ਕਰ ਸਕਦੇ ਇਸ ਮੁਹਿੰਮ 'ਚ। ਬਸ ਇਸੇ ਤਹਿਤ ਹੀ ਅੱਜ ਇਹ ਸੀਗਾ।
ਮੈਡਮ, ਜਿਹੜਾ ਲੋਕਾਂ ਨੇ ਡਿਮਾਂਡ ਵੀ ਕੀਤੀ ਹੈ, ਕੁਝ ਲੋਕਾਂ ਨੇ ਡਿਮਾਂਡ ਕੀਤੀ ਹੈ ਏਰੀਆ ਮੁਤਾਬਕ ਕਿ ਸਾਨੂੰ ਇੱਥੇ ਆਹ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਦੇ ਹੱਲ ਲਈ ਕੀ ਹੋਏਗਾ?
ਹਮ। ਇਹਨਾਂ ਨੇ ਜੀ ਬੇਸਿਕਲੀ ਤਾਂ ਇਹੀ ਕਿਹਾ ਕਿ ਪੁਰਾਣੇ ਟਾਈਮ 'ਚ ਅ, ਜਿਵੇਂ ਕੁਝ ਬੀਟ ਵਗੈਰਾ ਦੀ ਗੱਲ ਕੀਤੀ ਕਿ ਲਾਈਨੋਂ ਪਾਰ ਸਾਨੂੰ ਸਪੈਸੀਫਿਕ ਬੰਦੇ ਦੇ ਦਿਓ, ਜਿਵੇਂ ਐਮਸੀਜ਼ ਦੱਸ ਰਹੇ ਸੀ ਕਿ ਸਾਨੂੰ ਕੋਈ ਪਬਲਿਕ ਕੰਪਲੇਂਟ ਕਰਦੀ ਹੈ ਤੇ ਕਈ ਵਾਰੀ ਫੋਰਸ ਟਾਈਮਲੀ ਨਹੀਂ ਪਹੁੰਚਦੀ ਤੇ ਸਾ- ਸਾਡੇ ਤੇ ਵੀ ਜ਼ਿੰਮੇਵਾਰੀ ਬਣਦੀ ਹੈ, ਤਾਂ ਉਹਦੇ 'ਚ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਕੁਝ ਡੈਡੀਕੇਟਿਡ ਟੀਮ ਦੇ ਦਿਓ। ਉਹ ਅਸੀਂ ਵਰਕਆਊਟ ਕਰਕੇ ਜ਼ਰੂਰ ਕੁਛ ਨਾ ਕੁਛ ਹੱਲ ਲੱਭਾਂਗੇ। ਅਦਰਵਾਈਜ਼ ਸਾਡੀ ਪੀਸੀਆਰ ਦੀ ਟੀਮਾਂ, ਸਾਡੇ ਆਪਣੇ ਨੰਬਰ ਸਾਰੇ ਅਸੀਂ ਅਵੇਲੇਬਲ ਹੈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਆਈ ਇਨਸ਼ੋਰ ਕਿ ਸਾਡੀ ਟੀਮ ਮੌਕੇ ਤੇ ਪਹੁੰਚੇ।